ਲਗਾਤਾਰ ਹੋ ਰਹੀ ਬਰਸਾਤ ਕਾਰਨ ਨਾਲੇ ਦਾ ਪਾਣੀ ਹੋਇਆ ਓਵਰਫਲੋ।
ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰੋਂ ਧੁੱਸੀ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ।
ਪੁਲ ਦੇ ਉੱਪਰੋਂ ਲੰਘਿਆ ਨਾਲੇ ਦਾ ਪਾਣੀ।
ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ।
ਪੰਜ ਪਿੰਡਾਂ ਦੇ ਲੋਕਾਂ ਨੂੰ ਪੁਲ ਪਾਰ ਕਰਕੇ ਜਾਣਾ ਹੋਇਆ ਮੁਸ਼ਕਿਲ।
ਆ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇਹਦੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ, ਹੋਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਉਹ ਢੁਕਵਾਂ ਸੀਗਾ।
ਸਰਕਾਰ ਦੀ ਲਾਪਰਵਾਹੀ ਕਰਕੇ ਪਿੰਡ ਵਾਲਿਆਂ ਨੂੰ ਕਰਨਾ ਪੈ ਰਿਹਾ ਮੁਸ਼ਕਿਲਾਂ ਦਾ ਸਾਹਮਣਾ।
ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ, ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ।
ਪਿੰਡ ਵਾਲੇ ਆਪਣੇ ਖਰਚੇ ਤੇ ਮਸ਼ੀਨ ਲਵਾ ਕੇ ਕਰਾਉਂਦੇ ਨੇ ਨਾਲੇ ਦੀ ਸਫਾਈ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦੀਨਾਨਗਰ ਹਲਕੇ ਦੇ ਪੰਡੋਰੀ ਨਜ਼ਦੀਕ ਪੈਂਦੇ ਗੱਦੀ ਨਾਲੇ ਵਿੱਚ ਪਾਣੀ ਓਵਰਫਲੋ ਹੋ ਗਿਆ, ਜਿਸ ਦੇ ਕਾਰਨ ਨਾਲੇ ਦੇ ਨਜ਼ਦੀਕ ਪੈਂਦੇ ਕਈ ਪਿੰਡਾਂ ਨੂੰ ਜੋੜਨ ਵਾਲੇ ਪੁਲ ਦੇ ਉੱਪਰੋਂ ਪਾਣੀ ਲੰਘ ਰਿਹਾ ਹੈ, ਜਿਸ ਕਰਕੇ ਪੁਲ ਬੰਦ ਹੋ ਗਿਆ ਹੈ ਤੇ ਪੁਲ ਦੇ ਪਾਰ ਵਸੇ ਕਰੀਬ ਪੰਜ ਪਿੰਡਾਂ ਦੇ ਲੋਕਾਂ ਨੂੰ ਆਪਣੇ ਆਪਣੇ ਪਿੰਡਾਂ ਵਿੱਚ ਜਾਣ ਵਾਸਤੇ ਆਪਣੀ ਜ਼ਿੰਦਗੀ ਖਤਰੇ ਵਿੱਚ ਪਾ ਕੇ ਇਸ ਪੁਲ ਨੂੰ ਬੜੀ ਮੁਸ਼ਕਿਲਾਂ ਨਾਲ ਪਾਰ ਕਰਨਾ ਪੈ ਰਿਹਾ ਹੈ। ਤੇ ਇਸ ਦੇ ਆਸ-ਪਾਸ ਲੱਗਦੇ ਕਈ ਪਿੰਡਾਂ ਦੇ ਖੇਤਾਂ ਵਿੱਚ ਵੀ ਪਾਣੀ ਭਰ ਗਿਆ ਹੈ, ਜਿਸ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਫਸਲਾਂ ਖਰਾਬ ਹੋਣ ਦਾ ਡਰ ਸਤਾ ਰਿਹਾ ਹੈ। ਇਸ ਮੌਕੇ ਇਲਾਕੇ ਦੇ ਵਾਸੀ ਮੁਲਕ ਰਾਜ ਸਾਬਕਾ ਸਰਪੰਚ ਤੇ ਪਿੰਡ ਵਾਸੀ ਰਮੇਸ਼ ਕੁਮਾਰ ਨੇ ਕਿਹਾ ਕਿ ਇਸ ਨਾਲੇ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਕਈ ਸਰਕਾਰਾਂ ਆਈਆਂ, ਪਰ ਕਿਸੇ ਵੀ ਸਰਕਾਰ ਨੇ ਸਾਡੇ ਇਸ ਮਾਮਲੇ ਦਾ ਹੱਲ ਨਹੀਂ ਕੀਤਾ। ਜੇ ਨਹਿਰੀ ਵਿਭਾਗ ਨੇ ਇਸ ਨਾਲੇ ਦੀ ਸਫਾਈ ਕਰਵਾਈ ਹੁੰਦੀ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਨਾ ਪੈਂਦਾ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਖਰਚੇ ਤੇ ਮਸ਼ੀਨ ਲਗਵਾ ਕੇ ਇਸ ਨਾਲੇ ਵਿੱਚੋਂ ਜੜੀ ਬੂਟੀ ਕੱਢ ਰਹੇ ਹਾਂ, ਪਰ ਅਜੇ ਤੱਕ ਕੋਈ ਵੀ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਆਇਆ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਥੇ। ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰੋਂ ਧੁੱਸੀ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇਦਾਂ ਦੀ।
ਮੈਂ ਮੁਲਖਰਾਜ ਵਾਸੀ ਪਿੰਡ ਨਾਲਾ ਦਾ ਸਾਬਕਾ ਸਰਪੰਚ ਹਾਂ। 20-25 ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇਹਦੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਹੋਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਉਹ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ ਜਿਹਨੇ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ, ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ, ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ। ਇਹ ਜਿਹੜਾ ਪੁਲ ਵਾ, ਇਹਨੂੰ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ ਨਾ। ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ।
ਪੁਲ ਡੁੱਬਾ, ਪਾਣੀ 'ਚ ਡੁੱਬਾ ਹੋਇਆ ਪੁਲ, ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ ਕੇ ਡੁੱਬ ਕੇ ਮਰ ਗਏ ਸੀਗਾ। ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ। 500-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਹੈ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਵੋਟਾਂ ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ।
ਲੋਕੀ ਆਰ ਪਾਰ ਡਿੱਕਣ ਦੇ ਜਾਣਾ।
ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂ ਗਾ। ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਪੱਟਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।